ਤੁਸੀਂ ਆਹ ਵੀਡੀਓ ਦੇਖ ਕੇ ਨਾ ਅੰਦਾਜ਼ਾ ਲਾ ਰਹੇ ਹੋਵੋਗੇ ਵੀ ਇੱਕ ਲੇਡੀਜ਼ ਹੈ ਜਿਹੜੀ ਉਹ ਪਾਪੜ ਵੇਚ ਰਹੀ ਹੈ ਸੜਕ ਦੇ ਉੱਪਰ। ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦੇ ਵੀ ਇਸ ਔਰਤ ਦੇ ਲਈ ਯਾਰ ਸਲੂਟ ਬਣਦਾ ਹੈ ਯਾਰ, ਇਸ ਦੀ ਮਿਹਨਤ ਦੇ ਲਈ ਸਲੂਟ ਬਣਦਾ ਵੀ ਮੁੰਬਈ ਵਰਗੇ ਸ਼ਹਿਰਾਂ ਦੇ ਵਿੱਚ ਜਿੱਥੇ ਲੋਕ ਆਪਣਾ ਕਰੀਅਰ ਸੈੱਟ ਕਰਨ ਦੇ ਲਈ, ਐਕਟਰ ਬਣਨ ਦੇ ਲਈ ਜਾਂਦੇ ਨੇ ਨਾ, ਉੱਥੇ ਜਾ ਕੇ ਇਹਨੇ ਮਿਹਨਤ ਮਜ਼ਦੂਰੀ ਕੀਤੀ ਹੈ ਤੇ ਉਹ ਮਿਹਨਤ ਕਰਕੇ ਨਾ ਆਪਣੇ ਬੱਚਿਆਂ ਨੂੰ ਜਿਹੜਾ ਇੱਕ ਵੱਡੇ ਸਕੂਲ ਦੇ ਵਿੱਚ ਦਾਖਲਾ ਵੀ ਦਵਾ ਦਿੱਤਾ। ਬਹੁਤ ਹੀ ਵੱਡੀ ਗੱਲ ਇਸ ਕਰਕੇ ਹੈ ਕਿਉਂਕਿ ਇੱਕ ਔਰਤ ਹੈ ਤੇ ਇੱਕ ਔਰਤ ਜਦੋਂ ਕੰਮ ਕਰਦੀ ਹੈ ਨਾ ਤਾਂ ਯਾਰ ਸਾਰੇ ਖੜ੍ਹ ਖੜ੍ਹ ਦੇਖਦੇ ਆ। ਕਿਉਂ? ਕਿਉਂਕਿ ਔਰਤਾਂ ਨੂੰ ਕਿਤੇ ਨਾ ਕਿਤੇ ਲੋਕ ਬਰਾਬਰ ਤਾਂ ਕਹਿੰਦੇ ਨੇ, ਪਰ ਸਮਝਦੇ ਬਹੁਤ ਘੱਟ ਲੋਕ ਨੇ। ਜਿਹੜੇ ਇਹ ਇਸ ਚੀਜ਼ ਨੂੰ ਮੰਨਦੇ ਨੇ ਨਾ ਯਾਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜਰੂਰ ਕਰਿਓ ਇਸ ਭੈਣ ਦੇ ਲਈ। ਤੇ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਭੈਣ ਰਾਜਸਥਾਨ ਦੀ ਹੈ ਤੇ ਰਾਜਸਥਾਨ ਤੋਂ ਇਹ ਮਸਾਲਾ ਪਾਪੜ ਜਿਹੜਾ ਉੱਥੇ ਵੇਚਦੀ ਹੈ ਮੁੰਬਈ ਦੇ ਵਿੱਚ। ਤੇ ਇਸ ਨੇ ਕੀ ਕੀਤਾ, ਆਪਣੇ ਦੋਨੇ ਬੱਚਿਆਂ ਦਾ, ਪਰਿਵਾਰ ਦਾ ਪਾਲਣ ਕਰਦੀ ਹੈ ਸਿਰਫ ਆ ਪਾਪੜ ਵੇਚ ਕੇ। ਤੇ ਮੁੰਬਈ ਦੇ ਵਿੱਚ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ, ਕਿਉਂਕਿ ਇੱਕ ਔਰਤ ਜਦੋਂ ਆਪਣਾ ਰੁਜ਼ਗਾਰ ਚਲਾਉਂਦੀ ਹੈ, ਮਿਹਨਤ ਕਰਦੀ ਹੈ, ਤਾਂ ਇਸ ਨੂੰ ਦੇਖ ਕੇ ਹੋਰ ਵੀ ਔਰਤਾਂ ਜਾਗਰੂਕ ਹੁੰਦੀਆਂ ਨੇ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਹੈ ਵੀ ਜਿਹੜੀਆਂ ਔਰਤਾਂ ਘਰ ਦੇ ਵਿੱਚ ਬੈਠ ਕੇ ਇਹ ਸੋਚ ਰਹੀਆਂ ਹੋਣਗੀਆਂ ਕਿ ਕੰਮ ਕਰਨਾ ਕੀ ਹੈ, ਤਾਂ ਆਹ ਵੀਡੀਓ ਦੇਖ ਲੈਣ, ਕਿਉਂਕਿ ਜਿਹਨੇ ਮਿਹਨਤ ਕਰਨੀ ਹੁੰਦੀ ਹੈ, ਜਿਹਨੇ ਕੰਮ ਕਰਨਾ ਹੁੰਦਾ, ਉਹਦੇ ਲਈ ਕੋਈ ਥਾਂ ਦਾ ਤੋੜਾ ਨਹੀਂ, ਕੋਈ ਜਗ੍ਹਾ ਦਾ ਤੋੜਾ ਨਹੀਂ, ਉਹਦੇ ਲਈ ਕੰਮ ਬਹੁਤ ਸਾਰੇ ਹੁੰਦੇ ਨੇ। ਪਰ ਤਾਂ ਮਿਹਨਤ ਦੇ ਲਈ ਜਜ਼ਬਾ ਤੇ ਹੌਸਲਾ ਹੋਣਾ ਜ਼ਰੂਰੀ ਹੈ। ਤੇ ਇਸ ਭੈਣ ਨੇ ਉਹ ਹੌਸਲਾ ਤੇ ਜਜ਼ਬਾ ਦਿਖਾਇਆ ਤੇ ਆਪਣੇ ਪਰਿਵਾਰ ਦਾ ਪਾਲਣ ਵੀ ਕਰ ਰਹੀ ਹੈ ਤੇ ਆਪਣੇ ਦੋਨੇ ਬੱਚਿਆਂ ਨੂੰ ਮੁੰਬਈ ਦੇ ਇੱਕ ਚੰਗੇ ਸਕੂਲ ਦੇ ਵਿੱਚ ਦਾਖਲਾ ਵੀ ਦਵਾ ਦਿੱਤਾ ਹੈ। ਤਾਂ ਪਹਿਲਾਂ ਤਾਂ ਇਹੀ ਕਹੂੰਗਾ ਵੀ ਭੈਣ ਦੇ ਲਈ ਸਲੂਟ ਬਣਦਾ ਹੈ, ਕਿਉਂਕਿ ਕੁਝ ਵਿਰਲੇ ਹੁੰਦੇ ਨੇ ਜਿਹੜੇ ਕੁਝ ਵੱਖਰਾ ਕਰ ਦਿਖਾਉਂਦੇ ਨੇ। ਇਸੇ ਤਰ੍ਹਾਂ ਇਸ ਭੈਣ ਨੇ ਵੀ ਜਿਹੜੀ ਆਪਣੀ ਮਿਹਨਤ ਦੇ ਨਾਲ ਆਪਣਾ ਨਾਂ ਬਣਾਇਆ ਹੈ ਤੇ ਕਹਿ ਸਕਦੇ ਹਾਂ ਵੀ ਮੁੰਬਈ ਦੇ ਵਿੱਚ ਇਹ ਮਸਾਲਾ ਪਾਪੜ ਜੋ ਵੇਚ ਰਹੀ ਹੈ, ਬਹੁਤ ਜ਼ਿਆਦਾ ਲੋਕ ਸਵੇਰੇ ਜਿਹੜੇ ਇਕੱਠ ਹੋ ਜਾਂਦਾ ਹੈ ਆਹ ਪਾਪੜ ਖਾਣ ਦੇ ਲਈ। ਤਾਂ ਯਾਰ ਕਿਉਂਕਿ ਮਿਹਨਤ ਦੇ ਲਈ ਸਲੂਟ ਬਣਦਾ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਿਓ, ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਜਿਹੜੇ ਧੀਆਂ ਨੂੰ, ਔਰਤਾਂ ਨੂੰ ਮੁੰਡਿਆਂ ਦੇ ਬਰਾਬਰ ਸਮਝਦੇ ਨੇ ਯਾਰ, ਉਹ ਦੱਬ ਕੇ ਨਾ ਸ਼ੇਅਰ ਕਰ ਦਿਓ ਤੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਲੋਕ ਹਜੇ ਵੀ ਔਰਤਾਂ ਜਾਂ ਲੇਡੀਜ਼ ਦੇ ਲਈ ਨੈਗੇਟਿਵ ਸੋਚ ਰੱਖਦੇ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।